ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਜਿਹੜੀਆਂ ਝੋਟੀਆਂ ਦਿਖਾਉਣੀਆਂ ਨੇ। ਸੋ ਮੱਝਾਂ ਦੋਸਤੋ ਹੋਰ ਵੀ ਕਾਫੀ ਹੈਗੀਆਂ ਨੇ, ਸੇਲ ਪਰਚੇਜ਼ ਵਾਲੇ ਪਸ਼ੂ ਵੀਰ ਦੇ ਕੋਲ ਬਹੁਤ ਸਾਰੇ ਖੜੇ ਆ। ਸੋ ਕਿਸੇ ਵੀ ਕਿਸਾਨ ਵੀਰ ਨੇ ਪਸ਼ੂ ਖਰੀਦਣਾ ਹੋਵੇ, ਤੁਸੀਂ ਵੀਰ ਹਰਵੇਲ ਦੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਜਿਹੜਾ ਏਰੀਆ ਹੈਗਾ ਪਿੰਡ ਆ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਸੋ ਤਾਜ਼ੇ ਪਸ਼ੂ ਜਿਹੜੇ ਸੂਏ ਆ ਦੋਸਤੋ, ਪ੍ਰੋਪਰ ਜਿਹੜੀ ਡਿਟੇਲ ਹੈਗੀ ਆ ਵੀਰ ਹਰਵੇਲ ਤੇ ਕੋਲੋਂ ਲਵਾਂਗੇ ਆਪਾਂ। ਸੋ ਬਹੁਤ ਵਧੀਆ ਚੰਗੀ ਕੁਆਲਿਟੀ ਦੇ ਪਸ਼ੂ ਜਿਹੜੇ ਆ ਦੋਸਤੋ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਣਗੇ। ਪਸ਼ੂ ਜਿਹੜੇ ਹੈਗੇ ਆ ਦੋਸਤੋ ਹਰ ਇੱਕ ਤਰ੍ਹਾਂ ਦੇ ਰੇਟ ਦੇ ਤੁਹਾਨੂੰ ਇਸ ਘਰੋਂ ਮਿਲ ਜਾਣਗੇ। ਤਕਰੀਬਨ ਦੋਸਤੋ ਚਾਲੀ ਪੰਤਾਲੀ ਹਜ਼ਾਰ ਤੋਂ ਲੈ ਕੇ ਜਿਹੜਾ ਪਸ਼ੂ ਦੋਸਤੋ ਪਚਾਸੀ ਹਜ਼ਾਰ ਤੱਕ, ਨੱਬੇ ਹਜ਼ਾਰ ਤੱਕ ਤੇ ਇਸ ਰੇਂਜ ਤੋਂ ਉੱਪਰ ਵਾਲੇ ਪਸ਼ੂ ਵੀ ਜਿਹੜੇ ਤੁਹਾਨੂੰ ਦੋਸਤੋ ਇਸ ਘਰੋਂ ਖਰੀਦਣ ਦੇ ਵਿੱਚ ਮਿਲ ਸਕਦੇ ਆ। ਸੋ ਬਾਕੀ ਚੁਆਇਸ ਤੁਹਾਡੀ ਆ ਦੋਸਤੋ, ਜਿਸ ਕੁਆਲਿਟੀ ਦਾ ਤੁਹਾਨੂੰ ਪਸ਼ੂ ਚਾਹੀਦਾ, ਕਿੰਨੀ ਮਿਲਕਿੰਗ ਦਾ ਚਾਹੀਦਾ, ਉਹਦੇ ਅਕੋਰਡਿੰਗ ਜਿਹੜਾ ਤੁਹਾਨੂੰ ਪਸ਼ੂ ਆ ਜਿਹੜਾ ਦੋਸਤੋ ਇਸ ਘਰੋਂ ਮਿਲ ਸਕਦਾ। ਸੋ ਅੱਜ ਜਿਹੜੇ ਦੋਸਤੋ ਐਨੀਮਲ ਆਪਾਂ ਦਿਖਾਉਣੇ ਆ, ਦੋ ਝੋਟੀਆਂ ਦਿਖਾਵਾਂਗੇ ਤਾਜ਼ੀਆਂ। ਇੱਕ ਝੋਟੀ ਤਾਜ਼ੀ ਸੂਈ ਹੈ ਦੋਸਤੋ, ਇੱਕ ਗੱਭਣ। ਸੋ ਕਿੰਨੇ ਕਿੰਨੇ ਟਾਈਮ ਦੀ ਜਿਹੜੀ ਗੱਭਣ ਹੈਗੀ ਆ ਦੋਸਤੋ ਝੋਟੀ, ਉਹ ਆਪਾਂ ਵੀਰ ਹਰਵੇਲ ਦੇ ਕੋਲ ਪੂਰੀ ਜਾਣਕਾਰੀ ਲਵਾਂਗੇ। ਸੋ ਵਿਜ਼ਿਟ ਕਰ ਸਕਦੇ ਹੋ ਤੁਸੀਂ ਪਿੰਡ ਜੋੜ ਸਿੰਘ ਵਾਲਾ। ਸੋ ਵੀਰ ਦਾ ਡੇਅਰੀ ਫਾਰਮਿੰਗ ਦੇ ਨਾਲ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਹੈਗਾ। ਚੱਲਦੇ ਆ ਵੀਰ ਹਰਵੇਲ ਦੇ ਕੋਲੋਂ ਪੁੱਛ ਲੈਣੇ ਵਧੇਰੀ ਡਿਟੇਲ ਡਿਟੇਲ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਹਾਂ ਠੀਕ ਹੈ ਵੀਰ ਜੀ। ਤੇ ਹਰਵੇਲ ਵੀਰ, ਅੱਜ ਆਪਣੇ ਕੋਲ ਦੋ ਝੋਟੀਆਂ ਆ ਗਈਆਂ ਸੇਲ ਜੀ।
ਹਾਂਜੀ ਬਿਲਕੁਲ ਜੀ।
ਠੀਕ,
ਜਿਹੜੇ ਭੈਣ ਭਰਾ ਕਈ ਵਾਰ ਹੁੰਦੇ ਨੇ ਕਿ ਜ਼ਿਆਦਾ ਪੈਸਾ ਨਹੀਂ ਲਾਉਣਾ ਚਾਹੁੰਦੇ, ਘਰ ਦਾ ਯਾਨੀ ਕਿ ਸਰਕਲ ਚਲਾਉਣਾ ਹੁੰਦਾ ਚਾਹ ਪਾਣੀ ਵਾਸਤੇ, ਤਾਂ ਸਸਤੇ ਭਾਅ ਦੇ ਵਿੱਚ
ਹਾਂਜੀ, ਹੂੰ ਹੂੰ ਬਿਲਕੁਲ ਜੀ। ਛੋਟੇ ਭਾਅ ਦੇ ਦੋਸਤੋ ਜਿਹੜੇ ਵੀਰ ਕੋਲ ਝੋਟੀਆਂ ਆਈਆਂ ਸੀ, ਕਿਉਂਕਿ ਪਹਿਲਾਂ ਪਸ਼ੂ ਹਰ ਇੱਕ ਤਰ੍ਹਾਂ ਦਾ ਆਉਂਦਾ, ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਸੀ ਪਚਾਸੀ ਹਜ਼ਾਰ ਦਾ ਤੁਹਾਨੂੰ ਪਸ਼ੂ ਇਸ ਘਰੋਂ ਮਿਲੇਗਾ।
ਬਾਕੀ ਵੱਡੀ ਤੋਂ ਵੱਡੀ ਮੱਝ ਵੀ ਮਿਲ ਜੂਗੀ।
ਤੇ ਤਕਰੀਬਨ ਜਿਹੜਾ ਬਵੰਜਾ, ਚੁਰੰਜਾ, ਪਚਵੰਜਾ ਹਜ਼ਾਰ ਤੋਂ ਲੈ ਕੇ ਦੋ ਸੌ ਸੱਠ ਬਾਹਠ ਹਜ਼ਾਰ ਦੀ ਰੇਂਜ ਵਿੱਚ ਜਿਹੜੀਆਂ ਦੋ ਝੋਟੀਆਂ ਵੀਰ ਦੇ ਕੋਲ ਖੜੀਆਂ ਨੇ ਤਕਰੀਬਨ ਮੋਟੇ ਜਿਹੇ ਤੌਰ ਤੇ। ਬਾਕੀ ਮੈਂ ਨਾਲ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦਾ। ਹਰਵੀਰ ਵੀਰ, ਪਹਿਲੇ ਨੰਬਰ ਤੇ ਜਿਹੜੀ ਇੱਕ ਆਪਣੇ ਕੋਲ ਝੋਟੀ ਖੜੀ ਆ ਇਹ?
ਸੰਧੂ ਸਾਹਿਬ ਜੀ, ਇਹ ਪਹਿਲਣ ਝੋਟੀ ਆ, ਤਾਂ ਕਰੀਬ ਇਹਦੇ ਥੱਲੇ ਨੌ ਤੋਂ ਪਲੱਸ ਹੀ ਆ ਦੁੱਧ ਇਸ ਟਾਈਮ।
ਠੀਕ ਆ, ਠੀਕ ਆ,
ਹਾਂਜੀ, ਤਾਂ ਪਿੱਛੇ ਕੱਟੀ ਆ ਇਹਦੇ, ਤਾਂ ਤਕਰੀਬਨ ਇਹ ਨੀਲੀ ਦਾ ਪੱਖ ਰੱਖਦੀ ਆ।
ਠੀਕ ਆ ਜੀ,
ਚਾਰੇ ਇਹਦੇ ਪੈਰ ਆ, ਹਵਾਨੇ ਤੇ ਆ ਜਾਂਦਾ ਡੱਬ, ਤੇ ਅੱਖ ਬਿੱਲੀ ਆ ਇਹਦੀ।
ਬਿਲਕੁਲ
ਤਾਂ ਤਕਰੀਬਨ ਬਹੁਤ ਸੋਹਣਾ ਲੇਵਾ ਗਾਵਾਂ ਵਾਂਗੂ ਇਹ ਭਰਦੀ ਜਦੋਂ ਚੁਆਈ ਦੇ ਟਾਈਮ।
ਬਿਲਕੁਲ,
ਤਾਂ ਹੁਣ ਤਾਂ ਵੈਸੇ ਦੁਪਹਿਰ ਦਾ ਟਾਈਮ ਚੱਲ ਰਿਹਾ ਤੇ ਚੰਗੀ ਆ ਇਹ।
ਠੀਕ ਆ ਜੀ, ਠੀਕ ਆ। ਸੋ ਦੋਸਤੋ ਪਹਿਲਾ ਸੂਆ ਸੂਈ ਹੋਈ ਆ, ਤਾਜ਼ੀ ਸੂਈ ਆ, ਤਕਰੀਬਨ ਹਰਵੇਲ ਵੀਰੇ ਪੰਦਰਾਂ ਚੌਦਾਂ ਕੁ ਦਿਨ ਹੋ ਗਏ ਸੂਈ ਨੂੰ।
ਹਾਂ ਬਿਲਕੁਲ ਹੋ ਗਈ ਜੀ, ਇੰਨਾ ਟਾਈਮ ਹੋ ਗਿਆ।
ਠੀਕ ਆ। ਤੇ ਅੱਠ ਤੋਂ ਦੋਸਤੋ ਨੌ ਲੀਟਰ ਦੇ ਦਰਮਿਆਨ ਜਿਹੜੀ ਚਵਾਈ ਤੁਸੀਂ ਕਰ ਸਕਦੇ ਜੇ। ਤੇ ਥਣਾਂ ਦੀ ਕੁਆਲਿਟੀ ਬੈਕ ਸਾਈਡ ਤੋਂ ਦੇਖੋਗੇ, ਮੁੱਠੀ ਵਾਲਾ ਥਣ,
ਬਹੁਤ ਸੋਹਣੀ ਸੰਧੂ ਸਾਹਿਬ ਚੁਆਈ ਆ, ਬਿਲਕੁਲ ਹਜੇ ਦੁਪਹਿਰ ਦਾ ਸਮਾਂ ਆ।
ਪੂਛ ਵੀ ਅੱਧਿਓਂ ਥੋੜ੍ਹੀ ਜਿਹੀ ਵੱਧ ਦੋਸਤੋ ਜਿਹੜੀ ਵਾਈਟ ਹੈਗੀ ਆ, ਤੇ ਬਿਲਕੁਲ ਸੂਹ ਤੇ ਨਿਸ਼ਾਨ ਤੁਸੀਂ ਵੇਖੋਗੇ ਨਾਰਮਲੀ ਜਿਹੜਾ ਤੁਹਾਨੂੰ ਉਹ ਵੀ ਨਜ਼ਰ ਆਏਗਾ।
ਸੂਹ ਤੇ ਨਿਸ਼ਾਨ ਵੀ ਹੈਗਾ ਜੀ,
ਆਹ ਲਓ ਜੀ, ਨੀਲੀ ਦਾ ਪੱਖ ਰੱਖਦੀ ਹੋਈ ਜਿਹੜੀ ਝੋਟੀ ਆ ਦੋਸਤੋ, ਤੇ ਸੋਹਣੀ ਝੋਟੀ ਆ। ਬਾਕੀ ਪਿੱਠ ਪੂੜਾ ਤੁਸੀਂ ਵੇਖ ਲਓ ਦੋਸਤੋ, ਤੇ ਜਿਹੜੀ ਹਾਈਟ ਆ ਮੀਡੀਅਮ ਹਾਈਟ ਆ, ਸੋਹਣੀ ਹਾਈਟ ਆ, ਅੱਡਰ ਦੀ ਬਹੁਤ ਸਾਫ਼ ਹੈਗੀ ਆ, ਹਵਾਨਾ ਬਹੁਤ ਜ਼ਿਆਦਾ ਸਾਫ਼ ਆ। ਸੋ ਚਵਾਈ ਤੁਸੀਂ ਜ਼ਰੂਰ ਵੀਰ ਦੇ ਕੋਲ ਪਹੁੰਚ ਕੇ ਕਰ ਸਕਦੇ ਜੀ।
ਚੁਆਈ ਸੰਧੂ ਸਾਹਿਬ ਇੱਕ ਨੰਬਰ, ਇਹਦੀ ਬੱਚਾ ਵੀ ਚੁਆਈ ਕਰ ਸਕਦਾ। ਤਾਂ ਦੁੱਧ ਸੰਧੂ ਸਾਹਿਬ ਜੀ ਗਿਆਰਾਂ ਬਾਰਾਂ ਲੀਟਰ ਦੀ ਚੁਆਈ ਆਰਾਮ ਨਾਲ ਕਰਵਾ ਦੂਗੀ।
ਠੀਕ ਆ, ਠੀਕ ਆ।
ਹਾਂਜੀ
ਤੇ ਮਗਰ ਇੱਕ ਵਾਰੀ ਦੋਸਤੋ ਮੋਟੇ ਜਿਹੇ ਤੌਰ ਤੇ ਤੁਸੀਂ ਵੇਖ ਲਓ, ਬਿਲਕੁਲ ਫੀਮੇਲ ਕਾਫ ਆ ਮਗਰ, niliravi ਦੀ ਕੱਟੀ ਆ, ਬਹੁਤ ਖੂਬਸੂਰਤ ਆ, ਮਨਕਣੀ ਅੱਖ ਆ ਦੋਸਤੋ, ਤੇ ਪੈਰਾਂ ਤੇ ਅੱਗੇ ਵੀ ਜਵਾਬ ਹੈਗਾ ਤੇ ਮਗਰ ਵੀ ਪੈਰ ਧੋਤੇ ਮਿਲਣਗੇ ਤੁਹਾਨੂੰ, ਤੇ ਕੱਟੀ ਖੂਬਸੂਰਤ ਆ ਮਗਰ।
ਬਿਲਕੁਲ
ਤੇ ਨੌ ਲੀਟਰ ਦੀ ਜਿਹੜੀ ਆ ਦੋਸਤੋ ਚਵਾਈ ਤੁਸੀਂ ਕਰ ਸਕਦੇ ਹੋ। ਹਰਵੇਲ ਵੀਰੇ, ਇੱਕ ਡਿਮਾਂਡ ਹੁੰਦੀ ਹੈ, ਕੀ ਡਿਮਾਂਡ ਕਰਦੇ ਆ?
ਸੰਧੂ ਸਾਹਿਬ ਜੀ, ਜੇ ਤਾਂ ਇਹਦੀ ਕੁਆਲਿਟੀ ਵਾਈਜ਼ ਗੱਲ ਕਰੀਏ ਤਾਂ ਜਿੰਨੀ ਮਰਜ਼ੀ ਡਿਮਾਂਡ ਕਰੀਏ, ਇਹਦੀ ਆਪਾਂ ਸਾਢੇ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਕਰਦੇ ਹਾਂ, ਉਹਦੇ ਵਿੱਚ ਆਪਾਂ ਥੋੜ੍ਹਾ ਬਹੁਤਾ ਮਾਨਤਾਨ ਜ਼ਰੂਰ ਕਰਾਂਗੇ ਘਰ।
ਸਾਢੇ ਪੈਂਹਠ ਚੋਂ?
ਹਾਂਜੀ, ਸਾਢੇ ਪੈਂਹਠ ਦੇ ਵਿੱਚੋਂ ਵੀ ਆਪਾਂ ਮਾਨਤਾਨ ਕਰਾਂਗੇ।
ਠੀਕ ਆ, ਸਾਢੇ ਪੈਂਹਠ ਹਜ਼ਾਰ ਦੋਸਤੋ ਜਿਹੜੀ ਵੀਰ ਨੇ ਡਿਮਾਂਡ ਆ, ਪਰ ਉਹਦੇ ਵਿੱਚੋਂ ਵੀ ਵੀਰ ਕਹਿੰਦਾ ਵੀ ਘਰ ਜਦੋਂ ਤੁਸੀਂ ਪਹੁੰਚ ਗਏ ਆਪਾਂ ਇਹਦੇ ਵਿੱਚੋਂ ਵੀ ਜਿਹੜਾ ਮਾਣ ਤਾਣ ਘਰ ਪਹੁੰਚਿਆਂ ਤਾਂ ਜ਼ਰੂਰ ਕਰਾਂਗੇ।
ਬਹੁਤ ਸੋਹਣੀ ਆ
ਤੇ ਠੀਕ ਹੈ ਵੀਰ ਹਰਵੇਲ, ਥੋੜ੍ਹਾ ਜਿਹਾ ਇਹਨੂੰ ਖੋਲ੍ਹ ਕੇ ਜੇ ਤੋਰ ਲਈਏ ਇੱਕ ਪਾਸੇ। ਬਾਕੀ ਦੋਸਤੋ ਸੋਚ ਸਮਝ ਤੁਹਾਡੀ ਆ, ਬਾਕੀ ਤਸੱਲੀ ਤੁਸੀਂ ਵਧੇਰੇ ਘਰ ਪਹੁੰਚ ਕੇ ਕਰ ਸਕਦੇ ਜੀ। ਤੇ ਆਹ ਵੇਖੋ ਹਵਾਨਾ ਬਹੁਤ ਵਧੀਆ ਹੈਗਾ ਦੋਸਤੋ, ਪਹਿਲਾ ਸੂਆ ਸੂਈ ਆ। ਤੇ ਆਹ ਵੇਖੋ ਆਰਡਰ ਦੀ ਕੁਆਲਿਟੀ ਵਧੀਆ ਦੋਸਤੋ। ਹਜੇ ਜਿਹੜਾ ਦੁਪਹਿਰ ਦਾ ਸਮਾਂ ਇੱਕ ਵਜੇ ਦਾ ਤਕਰੀਬਨ ਹੈਗਾ, ਸ਼ਾਮ ਨੂੰ ਜਦੋਂ ਚੁਆਈ ਦੋਸਤੋ ਹੁੰਦੀ ਹੈ ਤੇ ਹੋਰ ਹਵਾਨਾ ਜਿਹੜਾ ਜਦੋਂ ਭਰ ਕੇ ਵਿਖਾਲਾ ਬਹੁਤ ਸੋਹਣਾ ਬਣਦਾ ਹੈਗਾ। ਆਹ
ਸੰਧੂ ਸਾਹਿਬ, ਥਣ ਦੀ ਕੁਆਲਿਟੀ ਇੱਕ ਨੰਬਰ ਆ, ਬਹੁਤ ਹੀ ਵਧੀਆ ਚਵਾ,
ਠੀਕ ਆ ਜੀ,
ਫਿਰ ਠੰਡੀ ਸੀਲ ਆ,
ਠੀਕ ਆ। ਖੂਬਸੂਰਤ ਜਿਹੜੀ ਝੋਟੀ ਆ ਦੋਸਤੋ ਪਹਿਲੇ ਨੰਬਰ ਵਾਲੀ ਆਪਾਂ ਤੁਹਾਨੂੰ ਦਿਖਾਈ ਆ, ਤੇ ਬਹੁਤ ਵਧੀਆ ਚੰਗੀ ਸ਼ੈ ਜੇਕਰ ਦੋਸਤੋ ਤੁਸੀਂ ਘਰੇ ਰੱਖਣੀ ਹੈ ਝੋਟੀ, ਤੇ ਦੁੱਧ ਦੇ ਨਾਲ ਨਾਲ ਦੋਸਤੋ ਜਿਹੜੀ ਪਿੱਛੇ ਫੀਮੇਲ ਕਾਫ ਵੀ ਵਾਧੇ ਵੰਡੀ ਵਾਲਾ ਜਿਹੜਾ ਸੌਦਾ ਹੈਗਾ।
ਬਹੁਤ ਹੀ ਬਰੀਕੀ ਆ, ਕੁਆਲਿਟੀ ਆ
ਬਾਕੀ ਤੁਸੀਂ ਵਧੇਰੇ ਸੰਪਰਕ ਵੀਰ ਹਰਵੇਲ ਦੇ ਨਾਲ ਗੱਲਬਾਤ ਕਰ ਸਕਦੇ ਜੀ।
ਬਿਲਕੁਲ। ਹਵਾਨੇ ਤੇ ਤੁਸੀਂ ਉਧਰ ਕਵਰ ਕਰ ਸਕਦੇ ਆਰਾਮ ਇੱਕ ਸਾਈਡ ਤੇ,
ਆ ਬੈਕ ਸਾਈਡ ਤੋਂ ਦੇਖੋ ਦੋਸਤੋ ਇੱਕ ਵਾਰੀ ਫੇਰ, ਤੇ ਆ ਬਹਿਣੀ ਪਾਸੇ ਤੋਂ ਤੁਸੀਂ ਜ਼ਰੂਰ ਚੈੱਕ ਕਰ ਲਓ। ਆਹ ਵੇਖੋ ਜੀ,
ਉਹ ਦੂਸਰੀ ਸਾਈਡ ਤੇ। ਸੰਧੂ ਸਾਹਿਬ ਜੀ, ਕੋਈ ਗਰੰਟੀ ਤੇ ਮੰਗਾਉਣਾ ਚਾਹੁੰਦਾ ਹੋਵੇ ਆਪਾਂ ਗਰੰਟੀ ਤੇ ਵੀ ਮਾਈ ਨੂੰ ਭੇਜ ਸਕਦੇ ਹਾਂ।
ਆਹ ਵੇਖੋ ਦੋਸਤੋ ਹਵਾਨੇ ਤੇ ਵੀ ਜਿਹੜਾ ਦੋਸਤੋ ਤੁਹਾਨੂੰ ਦਾਗ ਬਿਲਕੁਲ ਨਿਸ਼ਾਨ ਵੇਖਣ ਦੇ ਵਿੱਚ ਮਿਲਦੇ ਨਾ।
ਪੈਰਾਂ 'ਚ ਵੀ, ਚਾਰਾਂ 'ਚ।
ਆਹ ਲਓ ਚਾਰੇ ਪੈਰ ਵਾਈਟ ਆ। ਜਵਾਬ ਜਿਹੜਾ ਦੋਸਤੋ ਵੀ ਤੁਸੀਂ ਜ਼ਰੂਰ ਵੇਖ ਲਓ। ਓਕੇ ਹਰਵੇਲ ਵੀਰੇ, ਦੂਜੇ ਨੰਬਰ ਤੇ ਜਿਹੜੀ ਆਪਣੇ ਕੋਲ ਇੱਕ ਹੋਰ ਝੋਟੀ ਹੈ, ਇਹਦੇ ਬਾਰੇ ਵੀ ਡਿਟੇਲ ਕਰੀਏ ਸਾਂਝੀ ਵੀਰਾਂ ਨਾਲ।
ਸੰਧੂ ਸਾਹਿਬ ਜੀ, ਇਹ ਪਿਛਲੀ ਵਾਰ ਆਪਣੇ ਤੋਂ ਗਈ ਸੀਗੀ ਜੀ ਸਤਾਹਠ ਹਜ਼ਾਰ ਰੁਪਏ ਦੀ ਆਪਾਂ
ਠੀਕ ਹੈ ਜੀ। ਪਿਛਲੀ ਵਾਰ ਤੋਂ ਭਾਵ ਪਿਛਲੇ ਸੂਬੇ ਪਹਿਲਾ ਸੂਆ ਸੂਈ ਸੀ?
ਆ ਪਿਛਲੇ ਸੂਏ, ਮਤਲਬ ਹਾਂ ਪਹਿਲਾ ਸੂਆ ਸੀਗਾ, ਗਿਆਰਾਂ ਲੀਟਰ ਆਪਾਂ ਦੁੱਧ ਚਵਾ ਕੇ ਦਿੱਤਾ ਸੀਗਾ ਇਹਦਾ।
ਠੀਕ ਹੈ ਜੀ,
ਤਾਂ ਇਸ ਵਾਰ ਇਹ ਦੂਜੇ ਸੂਏ ਸੂਣ ਵਾਲੀ ਆ, ਪਰ ਮੈਂ ਨਹੀਂ ਕਹੂੰਗਾ ਕਿ ਸਾਰੇ ਹੀ ਮਾੜੇ ਹੁੰਦੇ ਨੇ, ਯਾਨੀ ਕਿ ਪਸ਼ੂ ਪਾਲਕ।
ਹੂੰ
ਕਈ ਮੇਰੇ ਵੀਰ ਲੈ ਜਾਂਦੇ ਨੇ, ਪਰ ਦੇਖ ਰੇਖ ਤੋਂ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਆ।
ਹੂੰ
ਤਾਂ ਬਹੁਤ ਹੀ ਯਾਨੀ ਕਿ ਰਾਜੀ ਸੀ ਪਿਛਲੀ ਵਾਰ, ਤਾਂ ਚੰਗੀ ਸੀ।
ਜੀ।
ਦੁੱਧ ਆਪਾਂ ਗਿਆਰਾਂ ਲੀਟਰ ਨੂੰ ਚਵਾ ਕੇ ਦਿੱਤਾ ਸੀਗਾ ਇਹਦੇ ਪਹਿਲਾਂ ਦੇ ਥੱਲਿਓਂ।
ਹੂੰ
ਹੁਣ ਇਹ ਗੱਭਣ ਹੈ ਇਸ ਟਾਈਮ, ਤਾਂ ਕਰੀਬ ਦਸ ਦਿਨ ਤੱਕ ਇਹ ਸੂਪੂਗੀ, ਤਾਂ ਹੁਣ ਦੂਜੀ ਵਾਰ ਇਹ ਸੂਗੀ।
ਠੀਕ ਆ, ਠੀਕ ਆ।
ਤਿੱਪਣ ਇੱਕ ਨੰਬਰ ਆ।
ਪਹਿਲੇ ਸੂਬੇ ਕਿੰਨਾ ਦੁੱਧ ਪਾਇਆ ਜੀ ਨੇ?
ਇਹ ਗਿਆਰਾਂ ਲੀਟਰ ਆਪਾਂ ਚਵਾ ਕੇ ਦਿੱਤਾ ਸੀ ਆਪਣੇ ਘਰੋਂ, ਸਤਾਹਠ ਹਜ਼ਾਰ ਰੁਪਏ ਦੀ ਆਪਾਂ ਸੇਲ ਕੀਤੀ ਸੀ।
ਠੀਕ ਆ, ਠੀਕ ਹੈ,
ਪਰ ਇਸ ਵਾਰ ਸੰਧੂ ਸਾਹਿਬ ਜੀ ਆਪਾਂ ਵੀ ਚਲੋ, ਕਿਉਂਕਿ ਉਸ ਟਾਈਮ ਇਹ ਬਹੁਤ ਇੱਕ ਹੈਵੀ ਬੋਡੀ ਸੀ ਇਹਦੀ, ਤੇ
ਠੀਕ ਹੈ। ਦੂਜਾ ਸੂਆ ਦੋਸਤੋ ਸੂਣ ਜਾ ਰਹੀ ਹੈ, ਹਜੇ ਤਕਰੀਬਨ ਬਣਦੀ ਸੰਦੀ ਪਈ। ਵੀਰ ਕਹਿੰਦਾ ਵੀ ਕਾਫੀ ਬਣਦੀ ਵੀ ਚੰਗੀ ਆ, ਤੇ ਹੁਣ ਜਿੰਨਾ ਕੁ ਬਣੀ ਹੈ ਦੋਸਤੋ ਤੁਹਾਡੇ ਬਿਲਕੁਲ ਸਾਹਮਣੇ ਆ। ਆ ਲਓ, ਐ ਇਹਨੂੰ ਕਰ ਲਈਏ, ਐ ਲੰਮਾ ਹੀ ਇਹਨੂੰ ਤੋਰ ਲਈਏ। ਬਿਲਕੁਲ ਪੱਧਰ ਲੇਵਾ ਹੈਗਾ ਦੋਸਤੋ, ਬਿਲਕੁਲ ਜਿਹੜੀ ਬਰਾਬਰਤਾ ਹੈਗੀ ਹੈ ਥਣਾਂ ਦੀ, ਉਹ ਵੀ ਬਿਲਕੁਲ ਤੁਹਾਨੂੰ ਇੱਕੋ ਜਿਹੀ ਮਿਲੇਗੀ।
ਬਹੁਤ ਹੀ ਵਧੀਆ। ਆਪਾਂ ਤਿੱਪ ਕੇ ਵੀ ਦਿਖਾ ਸਕਦੇ ਹਾਂ। ਇੱਕ ਨੰਬਰ ਸੰਧੂ ਸਾਹਿਬ ਪੋਲੀ ਚਵਾਈ ਇਹਦੀ, ਬਸ ਸਾਂਭਣ ਦੇ ਦੁੱਖੋਂ ਹੀ ਬਹੁਤ ਜ਼ਿਆਦਾ ਯਾਨੀ ਕਿ ਤੋੜਤੀ ਹੈ, ਲਿੱਸੀ ਹੋ ਗਈ ਹੈ।
ਠੀਕ ਆ, ਠੀਕ ਹੈ ਜੀ।
ਤੇ ਹੁਣ ਇਸ ਟਾਈਮ
ਤੇ ਰੇਟ ਜਿਹੜਾ ਹੈਗਾ ਦੋਸਤੋ ਬਿਲਕੁਲ ਵਾਜਬ ਜਿਹਾ ਰੇਟ ਹੋਵੇਗਾ ਇਸ ਝੋਟੀ ਦਾ, ਉਹ ਆਪਾਂ ਪੁੱਛ ਲੈਨੇ ਵੀਰ ਦੇ ਕੋਲੋਂ ਗੁੰਜਾਇਸ਼ ਕਿੰਨੀ ਕੁ ਕੱਢ ਸਕਦਾ ਹੋਇਆ, ਉਹ ਵੀ ਪੂਰੀ ਜਿਹੜੀ ਆ ਦੋਸਤੋ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦੇਣੀ ਹੈਗੀ ਵੀਰ ਨੇ। ਓਕੇ, ਸੋ ਦੋਸਤੋ ਪੁੱਛ ਲੈਂਦੇ ਆ ਕੀ ਪ੍ਰਾਈਸ ਹੈਗਾ। ਸੋ ਹਰਵੇਲ ਵੀਰੇ ਕਿੰਨਾ ਡਿਮਾਂਡ ਕਰਦੇ ਤੇ ਦੇ ਲੈ ਕਿੱਥੋਂ ਤੱਕ ਦੇਣੀ ਹੈ?
ਸੰਧੂ ਸਾਹਿਬ ਜੀ ਜੋ ਪਿਛਲੀ ਵਾਰ ਦੇ ਅਕੋਰਡਿੰਗ ਵੇਖੀਏ, ਪਰ ਉਸ ਟਾਈਮ ਇਹ ਬਹੁਤ ਭਾਰੀ ਮੱਝ ਸੀ, ਯਾਨੀ ਕਿ ਬਹੁਤ ਰਾਜੀ ਸੀ, ਤਾਂ ਇਹਦੇ ਨਾਲੋਂ ਤਾਂ ਇੰਝ ਲੱਗਦਾ ਸੀ ਜਿਵੇਂ ਕੱਦ ਵੀ ਬਹੁਤ ਜ਼ਿਆਦਾ ਸੀਗਾ ਉਸ ਟਾਈਮ, ਤਾਂ ਸਾਂਭ ਸੰਭਾਲ ਦੇ ਦੁੱਖੋਂ ਇਹ ਰਹਿ ਗਈ।
ਹੂੰ ਬਿਲਕੁਲ। ਹੂੰ ਪਸ਼ੂ ਜੀ
ਸੰਧੂ ਸਾਹਿਬ ਜੀ ਇਸ ਟਾਈਮ ਆਪਾਂ ਇਹਦੀ ਤਰਵੰਜਾ ਹਜ਼ਾਰ ਰੁਪਇਆ ਡਿਮਾਂਡ ਕਰਦੇ, ਉਹਦੇ ਚੋਂ ਪੰਜ ਸੌ ਰੁਪਇਆ ਆਪਾਂ ਮਾਨਤਾਨ ਕਰਾਂਗੇ।
ਠੀਕ ਹੈ। ਤਰਵੰਜਾ ਹਜ਼ਾਰ ਰੁਪਈਆ ਜਿਹੜੀ ਦੋਸਤੋ ਡਿਮਾਂਡ ਆ, ਤੇ ਪੰਜ ਸੌ ਰੁਪਈਆ ਵੀਰ ਕਹਿੰਦਾ ਮਾਨਤਾਨ ਹੋ ਜਾਏਗਾ।
ਬਾਕੀ ਸੰਧੂ ਸਾਹਿਬ ਜੀ ਇਹ ਪੂਰੀ ਪੂਰੀ ਬਣਦੀ ਹੈ, ਪੂਰਾ ਬਹੁਤ ਜ਼ਿਆਦਾ।
ਠੀਕ ਆ, ਠੀਕ ਹੈ, ਠੀਕ ਹੈ।
ਹਾਂਜੀ,
ਆਹ ਵੇਖੋ ਦੋਸਤੋ, ਹਜੇ ਢਿੱਲ ਢੁੱਲ ਕਾਫੀ ਜ਼ਿਆਦੀ ਹੈ।
ਬਹੁਤ ਸੋਹਣਾ।
ਮਾੜਾ ਹਰ ਹਰਵੇਲ ਵੀਰੇ ਵਿਖਾ ਦੀ, ਹਵਾਨੇ ਤੋਂ ਮਾੜਾ ਦਿਖਾ ਦਿਆ ਜੇ, ਢਿੱਲ ਢੁੱਲ ਤੋਂ ਥੋੜ੍ਹਾ ਜਿਹਾ ਜੱਜਮੈਂਟ ਹੋ ਜਾਏਗੀ ਵੀ ਕਿੰਨਾ ਕੁ ਜਿਹੜਾ। ਆਹ ਵੇਖੋ ਜੀ, ਆਹ ਲਓ, ਠੀਕ ਆ, ਕੋਈ ਗੱਲ ਨਹੀਂ। ਆਹ ਵੇਖੋ ਦੋਸਤੋ, ਵੱਟ ਵੁੱਟ ਬਹੁਤ ਜ਼ਿਆਦਾ ਹੈਗੇ ਆ ਤੇ
ਅਜੇ ਦੇਖੋ ਪੂਰਾ ਵਧੀਆ ਮਤਲਬ ਲੇਵਾ ਤਿਆਰ ਕਰੂਗੀ ਇਹ।
ਠੀਕ ਆ,
ਬਾਕੀ ਸੰਧੂ ਸਾਹਿਬ ਜੀ ਇਹਨੂੰ ਥੋੜ੍ਹੀ ਸਾਂਭ ਸੰਭਾਲ ਦੀ ਜ਼ਰੂਰਤ ਹੈ, ਬਾਕੀ ਮੱਝ 'ਚ ਕੋਈ ਕਮੀ ਨਹੀਂ।
ਠੀਕ ਆ। ਤੇ ਸਾਢੇ ਤਰਵੰਜਾ ਦੇ ਵਿੱਚੋਂ ਫਿਰ ਪੰਜ ਸੌ ਰੁਪਏ ਮਾਨਤਾਨ ਵੀ ਤਰਵੰਜਾ ਦੀ ਲੈ ਦੇ ਹੋਵੇਗੀ ਫਿਰ ਕਹਿਣ ਤੋਂ ਭਾਵ।
ਤਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਆ। ਤੇ ਹਰਵੇਲ ਵੀਰੇ ਸੰਪਰਕ ਨੰਬਰ ਜ਼ਰੂਰ ਬੋਲ ਦਿਓ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ double nine zero six three eight two zero two five.
ਠੀਕ ਹੈ ਜੀ। ਸੋ ਦੋਸਤੋ ਇਹ ਸਨ ਵੀਰ ਹਰਵੇਲ ਦੇ ਕੋਲ ਦੋ ਝੋਟੀਆਂ। ਸੋ ਜਿਹੜੀ ਵੀ ਤੁਹਾਨੂੰ ਜੇ ਚੀਜ਼ ਪਸੰਦ ਆਉਂਦੀ ਦੋਸਤੋ, ਜਿਹੜਾ ਐਨੀਮਲ ਤੁਹਾਨੂੰ ਪਸੰਦ ਆਉਂਦਾ ਉਸ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ ਵੀਰ ਦੇ ਨਾਲ। ਸੰਪਰਕ ਨੰਬਰ ਜਿਹੜੇ ਆ ਦੋਸਤੋ ਬਿਲਕੁਲ ਵੀਡੀਓ ਸਕਰੀਨ ਦੇ ਨੀਚੇ ਜਿਹੜੇ ਚੱਲਦੇ ਹੋਣਗੇ, ਨੰਬਰਾਂ 'ਤੇ ਗੱਲ ਸੰਪਰਕ ਕਰਕੇ ਤੁਸੀਂ ਵੀਰ ਦੇ ਨਾਲ ਗੱਲਬਾਤ ਕਰ ਸਕਦੇ ਹੋ।
ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।